ਪੰਜਾਬ ਐਂਡ ਹਰਿਆਣਾ ਹਾਈਕੋਰਟ ਦੇ ਦਿਸ਼ਾ ਨਿਰਦੇਸ਼ਾਂ ਤੇ ਜ਼ਿਲ੍ਹਾ ਅਤੇ ਸੈਸ਼ਨਜ਼ ਜੱਜ ਅੰਮ੍ਰਿਤਸਰ ਦੇ ਹੁਕਮਾਂ ਅਨੁਸਾਰ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਅਮਰਦੀਪ ਸਿੰਘ ਬੈਂਸ ਦੀ ਅਗਵਾਈ ਅਤੇ ਲੀਗਲ ਐਕਸ਼ਨ ਏਡ ਦੇ ਕੌਮੀ ਪ੍ਰਧਾਨ ਸ਼ਰਤ ਵਸ਼ਿਸ਼ਟ ਦੀ ਦੇਖਰੇਖ ਵਿੱਚ ਯੂਥ ਅਗੇਂਸਟ ਡਰੱਗ ਅਤੇ ਅੰਤਰਰਾਸ਼ਟਰੀ ਮਨੁੱਖੀ ਅਧਿਕਾਰ ਦਿਵਸ ਤੇ ਸੈਮੀਨਾਰ ਦਾ ਆਯੋਜਨ ਮਾਧਵ ਵਿਦਿਆ ਨਿਕੇਤਨ ਸੀਨੀਅਰ ਸੈਕੰਡਰੀ ਸਕੂਲ, ਰਣਜੀਤ ਐਵਨਿਊ ਵਿਖੇ ਕਰਵਾਇਆ ਗਿਆ। ਇਸ ਮੌਕੇ ਮਾਨਯੋਗ ਸੀਜੇਐਮ ਅਮਰਦੀਪ ਸਿੰਘ ਬੈਂਸ ਮੁੱਖ ਮਹਿਮਾਨ ਵਜੋਂ ਪੁੱਜੇ ਅਤੇ ਉਹਨਾਂ ਨੇ ਨਸ਼ਿਆਂ ਦੇ ਬੁਰੇ ਪ੍ਰਭਾਵਾਂ, ਪਤਨਮੁਖੀ ਪੱਖਾਂ ਅਤੇ ਮਨੁੱਖੀ ਅਧਿਕਾਰਾਂ ਬਾਰੇ ਜਾਣਕਾਰੀ ਵਿਦਿਆਰਥੀਆਂ ਨਾਲ ਵਿਸ਼ੇਸ਼ ਤੌਰ ਤੇ ਸਾਂਝੀ ਕੀਤੀ। ਪ੍ਰਿੰਸੀਪਲ ਰੀਨਾ ਠਾਕੁਰ ਦੇ ਬੇਮਿਸਾਲ ਪ੍ਰਬੰਧਾਂ ਹੇਠ ਆਯੋਜਿਤ ਇਸ ਪ੍ਰੋਗਰਾਮ ਦੌਰਾਨ ਅਧਿਆਪਕਾਂ ਅਤੇ ਵਿਦਿਆਰਥੀਆਂ ਨੇ ਉਤਸ਼ਾਹਪੂਰਵਕ ਹਿੱਸਾ ਲਿਆ। ਚੇਅਰਮੈਨ ਅਰੁਣ ਮਹਿਰਾ ਦੇ ਵੱਲੋਂ ਇਸ ਆਯੋਜਨ ਨੂੰ ਲੈ ਕੇ ਆਯੋਜਨਕਰਤਾਵਾਂ, ਅਹੁਦੇਦਾਰਾਂ ਅਤੇ ਮੈਂਬਰਾਂ ਨੂੰ ਜੀ ਆਇਆਂ ਆਖਿਆ ਗਿਆ।
ਅੱਜ ਮੈਂ ਮਾਣਯੋਗ ਕਾਰਜਕਾਰੀ chairman mister justice Ashwani Kumar Mishra, Punjab State Legal Service Authority, SAS ਨਗਰ ਜੀ ਦੀ ਰਹਿਨੁਮਾਈ ਹੇਠ ਅਤੇ ਮਿਸਿਸ ਜਤਿੰਦਰ ਕੌਰ, ਮਾਣਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਕਮ ਚੇਅਰਪਰਸਨ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਜੀ ਦੀ ਅਗਵਾਈ ਹੇਠ ਮੈਂ ਇੱਕ ਸਾਡਾ ਕੈਂਪੇਨ ਹੈ ਯੂਥ ਅਗੇਂਸਟ ਡਰੱਗਸ, ਜਿਹਦੇ ਤਹਿਤ ਸਾਨੂੰ ਹੁਕਮ ਹੋਇਆ ਕਿ ਅਸੀਂ ਘਰ ਘਰ ਜਾ ਕੇ, ਸਕੂਲਾਂ 'ਚ ਜਾ ਕੇ, ਕਾਲਜਾਂ 'ਚ ਜਾ ਕੇ ਇਸ ਦੇ ਬਾਰੇ ਅਸੀਂ ਜਾਗਰੂਕਤਾ ਕੈਂਪ ਲਾਉਣੇ ਆ, ਜਿਸ ਦੇ ਤਹਿਤ ਅੱਜ ਮੈਂ NGO Legal Action Aid Welfare Association, ਜਿਹਦੇ ਕਿ ਪ੍ਰੈਜ਼ੀਡੈਂਟ ਨੇ ਸ਼੍ਰੀ ਸ਼ਰਤ ਵਸ਼ਿਸ਼ਟ ਜੀ, ਉਹਨਾਂ ਦੇ ਨਾਲ ਉਹਨਾਂ ਦੇ ਅਗਵਾਈ ਹੇਠ ਮੈਂ ਇੱਥੇ ਆਇਆ। ਇਹ ਸਕੂਲ ਹੈਗਾ ਹੈ ਮਾਧਵ ਵਿਦਿਆ ਨਿਕੇਤਨ ਸੀਨੀਅਰ ਸੈਕੰਡਰੀ ਸਕੂਲ, ਜਿੱਥੇ ਮੈਂ ਅੱਜ 9ਵੀਂ ਤੇ 11ਵੀਂ ਕਲਾਸ ਦੇ ਬੱਚਿਆਂ ਨੂੰ ਜਾਗਰੂਕਤਾ 'ਚ ਇਹ ਦੱਸਿਆ ਕਿ ਹਿਊਮਨ ਰਾਈਟਸ ਕੀ ਹੁੰਦਾ। ਅੱਜ ਦਾ ਦਿਨ ਹੈ 10 ਦਸੰਬਰ, ਜਿਸ ਦਿਨ ਅੱਜ ਤੋਂ ਕਈ ਸਾਲ ਪਹਿਲੇ 10 ਦਸੰਬਰ 1948 ਦੇ ਦਿਨ ਯੂਨਾਈਟਿਡ ਨੇਸ਼ਨ ਦੇ ਵਿੱਚ ਹਿਊਮਨ ਰਾਈਟਸ ਦੀ ਗੱਲ ਕੀਤੀ ਗਈ ਸੀ। ਅਤੇ ਨਾਲ ਹੀ ਜੋ ਅੱਜ ਦਾ ਵਿਸ਼ਾ ਹੈ, ਜੋ ਅੱਜ ਸਾਡਾ ਪੰਜਾਬ ਭੁਗਤ ਰਿਹਾ, ਯੂਥ ਅਗੇਂਸਟ ਡਰੱਗਸ ਦੇ ਕੈਂਪੇਨ ਦੇ ਵਿੱਚ ਅਸੀਂ ਨਸ਼ਿਆਂ ਦੇ ਖਿਲਾਫ ਗੱਲ ਕਰਨ ਆਏ ਹੋਏ ਹਾਂ, ਜਿਸ ਦੇ ਤਹਿਤ ਜੋ ਪੰਜਾਬ ਸਾਡਾ ਛੇਵੀਂ ਜੋ ਨਦੀ ਵਗ ਰਹੀ ਹੈ ਨਸ਼ਿਆਂ ਦੀ ਨਦੀ, ਉਸ ਨੂੰ ਅਸੀਂ ਰੋਕਣਾ, ਉਹਨੂੰ ਬੰਦ ਕਰਨਾ। ਇਹਦੇ ਲਈ ਅਸੀਂ ਪ੍ਰਸ਼ਾਸਨ, ਸਕੂਲ ਅਧਿਕਾਰੀ ਅਤੇ ਆਮ ਜਨਤਾ ਸਾਰਿਆਂ ਦਾ ਸਹਿਯੋਗ ਭਾਲਦੇ ਹਾਂ ਕਿ ਅਸੀਂ ਇਸ ਕੋਹੜ ਨੂੰ ਆਪਣੇ ਪੰਜਾਬ 'ਚੋਂ ਖਤਮ ਕਰੀਏ ਤੇ ਆਪਣੇ ਦੇਸ਼ ਨੂੰ ਹੋਰ ਅੱਗੇ ਵਧਾਈਏ। ਅੱਜ ਦੇ ਸਮੇਂ ਵਿੱਚ ਨਾ ਬੱਚੇ ਬਹੁਤਾ ਫੋਨ ਅਤੇ ਸੋਸ਼ਲ ਮੀਡੀਆ ਵੱਲ ਜ਼ਿਆਦਾ ਖਿਆਲ ਕਰਦੇ ਆ। ਅਸੀਂ ਆਪ ਨਿਊਜ਼ਪੇਪਰ, ਪ੍ਰਿੰਟ ਮੀਡੀਆ ਅਤੇ ਟੀਵੀ, ਰੇਡੀਓ, ਸੋਸ਼ਲ ਮੀਡੀਆ, ਅਸੀਂ ਵੀ ਇਸੇ ਮਾਧਿਅਮ ਦਾ ਪੂਰਾ ਫਾਇਦਾ ਲੈ ਰਹੇ ਹਾਂ। ਨਾਲ ਅਸੀਂ ਇਸੇ ਕਰਕੇ ਤੁਹਾਨੂੰ ਵੀ ਇਸੇ ਕਰਕੇ ਇਨਵਾਈਟ ਕੀਤਾ ਹੈ ਕਿ ਅਸੀਂ ਘਰ ਘਰ ਇਹ ਗੱਲ ਪਹੁੰਚਾਈਏ ਕਿ ਅਸੀਂ ਨਸ਼ਿਆਂ ਤੋਂ ਕਿਵੇਂ ਬਚਣਾ ਹੈ, ਕਿਉਂਕਿ ਆਉਣ ਵਾਲਾ ਜੋ ਸਾਡਾ ਯੂਥ ਹੈ, ਅਸੀਂ ਉਹਨੂੰ ਬਚਾ ਸਕੀਏ।
ਅਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਹੋਰ ਤਰੱਕੀ ਕਰੇ ਤੇ ਇਸ ਨਸ਼ੇ ਦੇ ਕੋਹੜ ਤੋਂ ਬਚੇ।
ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਸਕੂਲ ਨੂੰ ਇਸ ਅਵੇਅਰਨੈਸ ਕੈਂਪੇਨ ਲਈ ਚੁਣਿਆ ਗਿਆ ਤੇ ਉਹਦੇ 'ਚ ਜੱਜ ਸਾਹਿਬ ਨੇ ਬੱਚਿਆਂ ਨੂੰ ਬਹੁਤ ਹੀ ਸਿੰਪਲ ਸ਼ਬਦਾਂ ਵਿੱਚ ਕਿਵੇਂ ਅਸੀਂ ਨਸ਼ਿਆਂ ਤੋਂ ਦੂਰ ਰਹਿਣਾ ਹੈ ਔਰ human rights as well as human duties ਕੀ ਨੇ, ਉਹਦੇ ਬਾਰੇ ਵੀ ਜਾਣੂ ਕਰਵਾਇਆ, ਉਹਨਾਂ ਨੂੰ ਅਵੇਅਰ ਕਰਾਇਆ ਗਿਆ ਕਿ ਜਿਵੇਂ ਅੱਜ ਦੇ ਸਮੇਂ 'ਚ ਬਹੁਤ ਜ਼ਿਆਦਾ ਜਿਹੜੇ ਬੱਚੇ ਹੈ ਉਹ ਮਤਲਬ ਅਡਿਕਟਡ ਨੇ। ਜਿਵੇਂ ਸਰ ਨੇ ਵੀ ਦੱਸਿਆ ਕਿ ਫੋਨ ਵੀ ਇੱਕ ਇੱਦਾਂ ਦਾ ਨਸ਼ਾ ਹੈ ਕਿ ਜਿਹੜਾ ਬਹੁਤ ਜ਼ਿਆਦਾ ਬੱਚਿਆਂ ਨੂੰ ਖਰਾਬ ਕਰ ਰਿਹਾ ਹੈ ਤੇ ਉਹ ਤੋਂ ਵੀ ਦੂਰ ਰਹਿਣਾ ਔਰ ਅਗਰ ਫੋਨ ਨੂੰ ਯੂਜ਼ ਕਰਨਾ ਹੈ ਤੇ ਅਸੀਂ ਚੰਗੇ ਕੰਮ ਲਈ ਯੂਜ਼ ਕਰੀਏ, ਆਪਣੀ ਪੜ੍ਹਾਈ ਲਈ ਕਰੀਏ। ਬਾਕੀ ਜੱਜ ਸਾਹਿਬ ਨੇ ਡਿਊਟੀਜ਼ ਦਾ ਵੀ ਦੱਸਿਆ ਕਿ ਸਾਨੂੰ ਆਪਣੇ ਰਾਈਟਸ ਦੇ ਨਾਲ ਨਾਲ ਆਪਣੀ ਡਿਊਟੀਜ਼ ਜਿਹੜੀਆਂ ਉਹ ਵੀ ਓਬੇ ਕਰਨੀਆਂ ਚਾਹੀਦੀਆਂ।
ਉਹਨਾਂ ਨੇ ਸਾਡੇ ਸਕੂਲ ਦੇ ਵਿੱਚ ਆ ਕੇ ਅੱਜ 10 ਦਸੰਬਰ ਨੂੰ ਹਿਊਮਨ ਰਾਈਟਸ ਦੇ ਡੇ ਦੇ ਉੱਤੇ ਬੱਚਿਆਂ ਨੂੰ ਹਿਊਮਨ ਰਾਈਟਸ ਦੇ ਬਾਰੇ ਜਾਣਕਾਰੀ ਦਿੱਤੀ, ਬੱਚਿਆਂ ਨੂੰ ਡਰੱਗਸ ਦੀ ਐਡਿਕਸ਼ਨ ਬਾਰੇ ਜਾਣਕਾਰੀ ਦਿੱਤੀ। ਔਰ ਇਸ ਸਟੇਜ ਛੋਟੇ ਬੱਚਿਆਂ ਨੂੰ ਅਗਰ ਇਸ ਟਾਈਮ ਤੇ ਜਾਣਕਾਰੀ ਮਿਲ ਜੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ। ਇਹੀ ਬੱਚਿਆਂ ਦਾ ਟਾਈਮ ਹੁੰਦਾ ਹੈ ਅਗਰ ਰਾਈਟ ਚੀਜ਼ ਤੇ ਰੋਂਗ ਚੀਜ਼ ਦੇ ਵਿੱਚ ਡਿਫਰੈਂਸ਼ੀਏਟ ਕਰਨਾ। ਅਗਰ ਇਸ ਵੇਲੇ ਅੱਛਾ ਬੀਜ ਬੱਚਿਆਂ ਦੇ ਮਨ 'ਚ ਬੀਜਿਆ ਜਾਏਗਾ ਤਾਂ ਆਉਣ ਵਾਲੇ ਸਮੇਂ ਡਰੱਗ ਤੋਂ ਦੂਰ ਰਹਿਣਗੇ, ਤਾਂ ਉਹ ਅੱਛੇ ਸੰਸਕਾਰਾਂ ਨਾਲ ਭਰਪੂਰ ਰਹਿਣਗੇ। ਇਹ ਜਿਹੜੀ ਅੱਜ ਜੱਜ ਸਾਹਿਬ ਨੇ ਆ ਕੇ ਇਹ ਗੱਲਾਂ ਦੱਸੀਆਂ, ਉਹ ਬੱਚਿਆਂ ਦੇ, ਟੀਚਰਾਂ ਦੇ, ਸਾਰੇ ਜਿੰਨੇ ਵੀ ਅੱਜ ਆਡੀਟੋਰੀਅਮ ਦੇ ਵਿੱਚ ਇਕੱਠੇ ਹੋਏ ਸੀ, ਬੱਚਿਆਂ ਨੂੰ ਇਹ ਲੌਂਗ ਟਰਮ ਵਾਸਤੇ ਬੱਚਿਆਂ ਨੇ ਜਾਣਕਾਰੀ ਲਿੱਤੀ।